ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਚੈਨਲ ਤੇ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਤੁਹਾਨੂੰ ਆਪਾਂ ਜਿਹੜਾ ਗੋਲਡਨ, ਠੀਕ ਹੈ ਜੀ, ਤੇ ਆਪਾਂ ਸਮਝ ਲਓ ਵੀ ਗੋਲਡਨ ਦੋਵੇਂ ਫੀਮੇਲਾਂ ਜੇ, ਜਾਂ ਹੋ ਸਕਦਾ ਜੀ ਆਹ ਜਿਹੜਾ ਨਰ ਨਿਕਲ ਆਵੇ, ਕਿਉਂਕਿ ਅਜੇ ਪੱਕਾ ਇਹਦਾ ਕਨਫਰਮ ਨਹੀਂ ਹੈਗਾ ਨਰ ਆ ਜਾਂ ਮਾਦੀ ਆ, ਠੀਕ ਹੈ ਜੀ। ਤੇ ਬਾਕੀ ਆਹ ਜਿਹੜਾ ਵਾ ਉੱਡੀ ਉਡਾਈ ਮਾਦੀ ਹੈਗੀ ਜੇ, ਠੀਕ ਹੈ ਜੀ, ਕਲਰਾਂ ਤੇ ਆਈ ਜੇ ਮਾਦੀ, ਆ ਵੇਖ ਸਕਦੇ। ਦੂਜੀ ਸਾਈਡ ਤੋਂ ਹੀ ਦਿਖਾ ਦਿਓ ਜੀ। ਆ ਲਓ ਜੀ, ਠੀਕ ਹੈ। ਆਪਾਂ ਹੁਣ ਤੁਹਾਨੂੰ ਜਿਹੜਾ ਵਾ ਇਹਨਾਂ ਦਾ ਦੋਵਾਂ ਦਾ ਸ਼ੌਂਕ ਕਰਾਉਂਦੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਹ ਜਿਹੜੇ ਕਬੂਤਰ ਦੀ ਅੱਖ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਹਾਂ। ਵੇਖਣ ਨੂੰ ਸਾਨੂੰ ਜਿਹੜਾ ਨਰ ਲੱਗਦਾ ਸੀ ਜੇ, ਪਰ ਹੁਣ ਇਸ ਟਾਈਮ ਲੱਗਦਾ ਪਿਆ ਵੀ ਜਿਵੇਂ ਮਾਦੀ ਆ, ਤੇ ਇਸ ਕਰਕੇ ਜਿਹੜਾ ਆਪਾਂ ਪੱਕਾ ਕਨਫਰਮ ਨਹੀਂ ਕਰਦੇ ਪਏ। ਲਓ ਜੀ ਦੋਸਤੋ, ਆਹ ਗੋਲਡਨ ਜਿਹੜਾ ਵਾ ਇਹਦੀ ਅੱਖ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ। ਦੇਖਣ ਨੂੰ ਬਿਲਕੁਲ ਹੀ ਫੀਮੇਲ ਲੱਗਦੀ ਪਈ ਜੇ, ਠੀਕ ਹੈ ਜੀ। ਹੋ ਸਕਦਾ ਨਰ ਵੀ ਹੋਏ, ਕਿਉਂਕਿ ਪੱਕਾ ਆਪਾਂ ਕਨਫਰਮ ਜਿਹੜਾ ਕਹਿ ਨਹੀਂ ਸਕਦੇ। ਤੇ ਲਓ ਜੀ, ਤੁਹਾਨੂੰ ਆਪਾਂ ਇਹਦੀ ਅੱਖ ਜਾਂ ਵਿੱਚ ਬਿਲਕੁਲ ਵਾੜ ਦੇਣਾ ਵਾ। ਆਪਾਂ ਤੁਹਾਨੂੰ ਜਿਹੜੀ ਅੱਖ ਦਾ ਮੁਕੰਮਲ ਜਿਹੜਾ ਸ਼ੌਂਕ ਕਰਾ ਦਿੰਦੇ ਆ, ਠੀਕ ਹੈ ਜੀ। ਪੀਲੀ ਪਲਕ ਦੇ ਵਿੱਚ ਜੇ ਤੇ ਮੋਮ ਨੋਕਾ ਜੇ, ਠੀਕ ਹੈ ਜੀ। ਬਿਲਕੁਲ ਹੀ ਸਲਿਮ ਫਿੱਟ, ਹੱਡੀ ਜੋੜ ਦਾ ਪੂਰਾ ਮੁਕੰਮਲ। ਲਓ ਜੀ, ਹੁਣ ਤੁਹਾਨੂੰ ਆਪਾਂ ਇਹਦੇ ਪਰ ਦਾ ਸ਼ੌਂਕ ਕਰਾਉਂਦੇ ਹਾਂ। ਆ ਇਹਦਾ ਪਰ, ਠੀਕ, ਖੋਲ੍ਹ ਕੇ ਦਿਖਾ ਨਾ, ਖੋਲ੍ਹ ਕੇ ਦਿਖਾਇਆ ਕਰ ਪਰ, ਕੋਈ ਗੱਲ ਨਹੀਂ। ਹਾਂ, ਖੋਲ੍ਹ ਕੇ ਦਿਖਾ, ਟੈਨਸ਼ਨ ਨਾ ਤੂੰ ਲੈ, ਚੱਲ। ਲਓ ਜੀ, ਪੂਛ ਦਾ ਵੀ ਸ਼ੌਂਕ ਕਰ ਲਓ, ਠੀਕ ਹੈ ਜੀ। ਪੰਜਿਆਂ ਦਾ ਸ਼ੌਂਕ ਕਰਾ ਦਿਓ ਜੀ। ਲਓ ਜੀ, ਇਹਦੇ ਲਾਲ ਤੇ ਜਾਮਨੀ ਖੁਸ਼ਕ ਜਿਹੜੇ ਪੰਜੇ ਆ, ਮੈਂ ਭਰਾਵਾਂ ਨੂੰ ਜਿਹੜਾ ਚੰਗੀ ਤਰ੍ਹਾਂ ਆਪਾਂ ਸ਼ੌਂਕ ਕਰਾ ਦਈਏ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਕਲਰ ਜਿਹੜਾ ਉਹਦਾ ਦਿਖਾ ਦਿਓ, ਕਲਰ ਦਾ। ਲਓ ਜੀ, ਆਹ ਇਹਦਾ ਕਲਰ ਜੀ, ਠੀਕ ਹੈ ਜੀ। ਲਓ ਜੀ, ਇਹਦੀ ਹੁਣ ਤੁਹਾਨੂੰ ਇਹਦੀ ਅੱਖ ਦਾ ਸ਼ੌਂਕ ਕਰਾਉਂਦੇ। ਗੋਲਡਨ, ਇਹ ਵੀ ਫੀਮੇਲ ਹੀ ਆ। ਬਿਲਕੁਲ ਅੱਖਾਂ ਦੇ ਰਿੰਗ ਵਗੈਰਾ ਚੈੱਕ ਕਰ ਲਓ ਤੁਸੀਂ। ਜਰਾਦ ਥੋੜ੍ਹੀ ਆਪਾਂ ਡਾਰਕ ਕਰ ਦਿੰਦੇ ਆ, ਜੋ ਕਿ ਭਰਾਵਾਂ ਨੂੰ ਬਿਲਕੁਲ ਹੀ ਪਤਾ ਲੱਗ ਜੇ, ਠੀਕ ਹੈ। ਲਓ ਜੀ, ਹੁਣ ਆਪਾਂ ਇਹਦੇ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਆਹ ਪਰ ਜੇ ਇਹਦੇ, ਠੀਕ ਹੈ ਜੀ। ਤੇ ਆਹ ਵੇਖੋ ਜੀ, ਇਹ ਜੀ ਉਹ ਤੋਂ ਵੀ ਜ਼ਿਆਦਾ ਮਾਦੀ ਮੇਨਟੇਨ, ਕਿਉਂਕਿ ਪਾਰ ਦੀ ਮਾਦੀ ਆ ਤੇ ਕਲਰਾਂ ਤੇ ਜਿਹੜੀ ਡਿੱਗੀ ਆ, ਠੀਕ ਹੈ ਜੀ। ਤੇ ਕਲਰ ਵੀ ਦਿਖਾ ਦਿਓ ਜਿਹੜੇ ਜਿਹੜੇ ਲੱਗੇ ਆ ਜੀ।
ਓਕੇ, ਕਲਰ ਦਿਖਾਓ। ਲਓ ਜੀ, ਆਹ ਇਹਦੇ ਕਲਰ ਲੱਗਾ ਹੈ, ਦੂਰ ਕਰਕੇ ਦਿਖਾਓ। ਠੀਕ ਹੈ ਜੀ, ਦੂਜੀ ਸਾਈਡ ਦਿਖਾਓ ਜੀ। ਆਹ ਦੂਜੀ ਸਾਈਡ ਆਹ ਜਿਹੜਾ ਕਲਰ ਲੱਗਾ ਹੈ ਤੇ ਛਾਤੀ ਤੇ ਲੱਗਾ ਆ ਪਿੰਕ ਕਲਰ। ਠੀਕ ਹੈ। ਆਹ ਮਾਦੀ ਹੈ, ਗੋਲਡਨ ਮਾਦੀ, ਬਹੁਤ ਹੀ ਨਿੱਕੀ ਜਿਹੀ ਤੇ ਤਿੱਖੀ ਮਾਦੀ, ਹੱਡੀ ਜੋੜ ਦੀ ਪੂਰੀ ਮੁਕੰਮਲ। ਲਓ ਜੀ, ਹੁਣ ਤੁਹਾਨੂੰ ਆਪਾਂ ਉਧਰ ਛੱਡ ਕੇ ਦਿਖਾਉਂਦੇ ਮਾਦੀ। ਠੀਕ ਹੈ ਜੀ, ਕਿਵੇਂ ਦੀਆਂ ਇੱਦਾਂ ਦੀਆਂ ਬਹਿਣੀਆਂ ਖਲੋਣੀਆਂ ਕਿੱਦਾਂ ਦੀਆਂ ਨੇ। ਲਓ ਜੀ, ਤੁਹਾਨੂੰ ਆਪਾਂ ਇਹਦਾ ਛੱਡ ਕੇ ਵੀ ਜਿਹੜਾ ਸ਼ੌਂਕ ਕਰਾਉਣ ਲੱਗੇ ਜੀ। ਆਹ ਲਓ ਜੀ, ਖਲੋਣੀ ਚੈੱਕ ਕਰ ਲਓ। ਠੀਕ ਹੈ ਜੀ, ਅਜੇ ਕਨਫਰਮ ਨਹੀਂ ਆ ਨਰ ਆ ਜਾਂ ਮਾਦੀ ਆ। ਜੇ ਨਰ ਹੋਏਗਾ ਜੀ, ਵੇਖਣ ਨੂੰ ਨਰ ਲੱਗਦਾ ਏ ਆਪਾਂ ਨੂੰ। ਠੀਕ ਹੈ ਜੀ, ਆ ਜੇ। ਠੀਕ ਹੈ ਜੀ, ਆਹ ਦੇਖੋ ਜੀ, ਤੇ ਦੂਜੀ ਆ ਜੀ। ਠੀਕ ਹੈ ਜੀ, ਆਹ ਪੇਅਰ ਹੈਗਾ ਜੀ। ਖਲੋ ਕੇ ਦਿਖਾ। ਲਓ ਜੀ, ਖਲੋਣੀਆਂ ਖਲੂਣੀਆਂ ਚੈੱਕ ਕਰ ਲਓ ਇਹਨਾਂ ਦੀਆਂ ਦੋਵਾਂ ਦੀਆਂ। ਆਹ ਮਾਦੀ, ਕੋਈ ਸਹਿਮ ਜਾਂਦੇ, ਡਰ ਜਾਂਦੇ ਕਬੂਤਰ। ਲਓ ਜੀ, ਵੇਖ ਲਓ। ਠੀਕ ਹੈ ਜੀ, ਦੇਖਣ ਨੂੰ ਸਾਨੂੰ ਬਿਲਕੁਲ ਨਰ ਲੱਗਦਾ ਪਿਆ, ਕਿਉਂਕਿ ਆਪਾਂ ਨਰ ਸਮਝ ਕੇ ਹੀ ਲਿਆਂਦਾ ਵਾ, ਪਰ ਇਹ ਪੱਕਾ ਜਿਹੜਾ ਕਨਫਰਮ ਨਹੀਂ ਹੋ ਰਿਹਾ। ਸੋ ਜਿਸ ਵੀ ਵੀਰ ਭਰਾ ਨੂੰ ਚਾਹੀਦਾ ਹੋਵੇ, ਆਪਣੇ ਨਾਲ ਕੰਟੈਕਟ ਕਰ ਲੇ। ਠੀਕ ਹੈ ਜੀ, ਆਪਣਾ ਜਿਹੜਾ ਕੰਟੈਕਟ ਨੰਬਰ ਆ 6239644081 ਹੈ ਜੀ। ਠੀਕ ਹੈ, WhatsApp number ਜੀ। ਆਹ ਗੋਲਡਨ ਪੇਅਰ ਹੈਗਾ ਜੀ। ਠੀਕ ਹੈ ਜੀ, ਆਹ ਗੋਲਡਨ ਪੇਅਰ ਆਪਣੇ ਕੋਲ, ਜਿਸ ਵੀ ਵੀਰ ਨੂੰ ਚਾਹੀਦਾ ਹੋਵੇ ਆਪਣੇ ਕੋਲ ਲੈ ਸਕਦਾ। ਤੇ ਲਓ ਜੀ, ਠੀਕ ਹੈ ਜੀ।
ਪੂਰੇ ਕੱਢੀ।
ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਤੁਹਾਨੂੰ ਹੋਰ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਆਪਣੇ ਨਵੇਂ ਭਰਾ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।